ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪਾਵਰ ਆਫ ਮੀਡੀਆ ਤੇ ਮੈਂ ਹਾਂ ਤੁਹਾਡਾ ਆਪਣਾ Armaan। ਅਸੀਂ ਗੱਲ ਕਰ ਰਹੇ ਜਿਹੜਾ ਬੀਤੇ ਦਿਨੀ ਅਨਮੋਲ ਗਗਨ ਮਾਨ ਐਮਐਲਏ ਵੱਲੋਂ ਜਿਹੜਾ ਉਦਘਾਟਨ ਕੀਤਾ ਗਿਆ ਸੀਗਾ, ਅਹ ਤੁਸੀਂ ਦੇਖ ਰਹੇ ਹੋ ਉਦਘਾਟਨ ਤੋਂ ਬਾਅਦ ਕੁਝ ਹੀ ਦਿਨਾਂ ਬਾਅਦ ਜਿਹੜਾ ਇਹ ਖਰੜ ਨਿੱਝਰ ਰੋਡ ਦੇ ਉੱਤੇ ਜਿਹੜਾ ਕੰਮ ਸੀਵਰੇਜ ਪਾਈਪਲਾਈਨ ਦਾ ਜਿਹੜਾ ਕੰਮ ਹੈ ਸ਼ੁਰੂ ਹੋ ਚੁੱਕਿਆ ਹੈ ਤੇ ਤੁਸੀਂ ਉਹਦੀਆਂ ਲਾਈਵ ਤਸਵੀਰਾਂ ਜਿਹੜੀਆਂ ਹੈ ਸਿੱਧੀਆਂ ਸਿੱਧੀਆਂ ਅਹ, ਨਿੱਝਰ ਰੋਡ ਤੋਂ ਦੇਖ ਰਹੇ ਹੋ। ਜਿਹੜਾ ਉਦਘਾਟਨ ਤੋਂ ਬਹੁਤ ਹੀ ਜਲਦੀ ਜਿਹੜਾ ਹੈ ਅਹ, ਅਨਮੋਲ ਗਗਨ ਮਾਨ ਐਮਐਲਏ ਵੱਲੋਂ ਜਿਹੜਾ ਵਾਅਦਾ ਕੀਤਾ ਗਿਆ ਸੀ, ਅਹ, ਖਰੜ ਨਿਵਾਸੀਆਂ ਨੂੰ ਜਿਹੜਾ ਆਸ਼ਵਾਸਨ ਦਿੱਤਾ ਗਿਆ ਸੀ ਕਿ ਜਿਹੜਾ ਕੰਮ ਹੈ ਸੀਵਰੇਜ ਦਾ, ਪਾਈਪਲਾਈਨ ਦਾ, ਬੜੀ ਜਲਦੀ ਹੀ ਸ਼ੁਰੂ ਕਰ ਦਿੱਤਾ। ਤੁਸੀਂ ਤਸਵੀਰਾਂ ਜਿਹੜੀਆਂ ਸਿੱਧੀਆਂ ਦੇਖ ਰਹੇ ਹੋ ਕਿ ਕੰਮ ਬੜੀ ਹੀ ਜਲਦੀ ਤੇ ਬੜੀ ਹੀ ਜ਼ੋਰਾਂ ਸ਼ੋਰਾਂ ਦੇ ਨਾਲ ਸ਼ੁਰੂ ਕਰ ਦਿੱਤਾ ਗਿਆ ਤੇ ਕਿੰਨੇ ਦਿਨਾਂ 'ਚ ਜਿਹੜਾ ਕੰਮ ਇਹ ਮੁਕੰਮਲ ਹੋਏਗਾ ਵੀ ਚਾਰ ਕਰੋੜ ਤੇਰਾਂ ਲੱਖ ਦਾ ਜਿਹੜਾ ਪੂਰਾ ਇਹਦਾ ਅਹ, ਅਹ, ਜਿਹੜੀ ਲਿਮਟ ਸੀ ਇਹਨਾਂ ਦੇ ਪ੍ਰੋਜੈਕਟ ਦੀ, ਜਿਹੜੀ ਅਹ, ਜਿਹੜਾ ਬਿੱਲ ਪਾਸ ਕਰਾਇਆ ਗਿਆ ਸੀ ਸਰਕਾਰ ਵੱਲੋਂ। ਤੇ ਕਿਤੇ ਨਾ ਕਿਤੇ ਜਿਹੜੀ ਆਮ ਪਬਲਿਕ ਹੈ ਜਾਂ ਲੋਕ, ਉਹਨਾਂ ਨੂੰ ਅਹ, ਜਿਹੜੀ ਦਿੱਕਤਾਂ ਦਾ ਸਾਹਮਣਾ ਤਾਂ ਜਿਹੜਾ ਕਰਨਾ ਪੈ ਰਿਹਾ, ਪਰ ਲੇਕਿਨ ਜਿਹੜਾ ਆਉਣ ਵਾਲਾ ਟਾਈਮ ਹੈ, ਆਉਣ ਵਾਲਾ ਜਿਹੜਾ ਅਹ, ਸਮਾਂ ਹੈ, ਉਹ ਬੜਾ ਹੀ ਵਧੀਆ ਨਿਕਲੇਗਾ। ਆਪਾਂ ਗੱਲਬਾਤ ਜਿਹੜੇ ਲੋਕ ਖੜੇ ਨੇ ਨਾਲ ਗੱਲਬਾਤ ਕਰੀਏ। ਭਾਜੀ, ਅਹ, ਅਨਮੋਲ ਗਗਨ ਮਾਨ ਵੱਲੋਂ ਜਿਹੜਾ ਦੋ ਤੇ ਦਿਨ ਉਦਘਾਟਨ ਕੀਤਾ ਗਿਆ ਸੀ ਇੱਥੇ ਤੇ ਕੰਮ ਜਿਹੜਾ ਸ਼ੁਰੂ ਕਰ ਰਹੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜਿਹੜਾ ਕੰਮ ਟਾਈਮ ਨਾਲ ਕਰਨਾ ਸੀਗਾ, ਉਹ ਤਾਂ ਇਹਨਾਂ ਨੇ ਕੀਤਾ ਨਹੀਂ। ਹੁਣ ਆਬਾਦੀ ਸਾਰੀ ਵਸੀ ਹੋਈ ਹੈ, ਉਹ ਰਸਤੇ ਪੱਟ ਪੱਟਤੇ ਇਹਨਾਂ ਨੇ। ਹੁਣ ਲੋਕੀ ਜਾਣ ਕਿੱਦਾਂ? ਗੱਡੀਆਂ ਉੱਥੇ ਲਾ ਕੇ ਅਸੀਂ ਜਾ ਰਹੇ ਆ। ਇਹ ਕੰਮ ਜੇ ਰਾਤ ਕਰਦੇ ਤਾਂ ਸਾਨੂੰ ਵੀ ਚਲੋ ਠੀਕ ਕੰਮ ਹੋ ਰਿਹਾ ਜੀ। ਜਿਹੜੀ ਚੀਜ਼ ਐਕਚੁਅਲ ਲੋਕਾਂ ਨੂੰ ਤਾਂ ਦਿੱਕਤ ਆ ਰਹੀ ਹੈ ਹੁਣ।
ਜੀ ਭਾਜੀ, ਜਿਹੜਾ ਕੰਮ ਭਾਵੇਂ ਲੇਟ ਸ਼ੁਰੂ ਹੋਇਆ, ਉਹ ਸਰਕਾਰ ਨੂੰ ਜਦੋਂ ਟਾਈਮ ਲੱਗਣਾ, ਸਰਕਾਰ ਨੇ ਉਸ ਤਰ੍ਹਾਂ ਕੰਮ ਕਰੇ। ਪਿਛਲੀ ਪਿਛਲੀ ਸਰਕਾਰ ਨੇ ਜੇ ਕੰਮ ਨਹੀਂ ਕੀਤਾ ਤਾਂ ਇਹਨਾਂ ਦਾ ਕੀ ਕਸੂਰ ਹੈ?
ਇਹਨਾਂ ਦੇ ਕਸੂਰ ਇਹ ਹੈ ਕਿ ਇਹ ਜਿਹੜਾ ਕੰਮ ਹੈ ਪਲੈਨਿੰਗ ਨਾਲ ਕਰਨ ਕਿ ਟਾਈਮ, ਮਤਲਬ ਕਿ ਲੋਕਾਂ ਨੂੰ ਦਿੱਕਤ ਨਾ ਆਵੇ ਕੰਮ ਨੂੰ। ਹੁਣ ਮੰਨ ਲਓ ਲੋਕੀ ਚੱਲ ਕੇ ਉੱਧਰੋਂ ਆ ਰਹੇ ਆ, ਹੁਣ ਇਹ ਚੀਜ਼ ਰਾਤ ਨੂੰ ਕਰਨਾ ਚਾਹੀਦਾ ਇਹਨਾਂ ਨੂੰ ਕੰਮ। ਇਹ ਚੀਜ਼ ਪਲੈਨਿੰਗ, ਪ੍ਰੋਪਰ ਪਲੈਨਿੰਗ ਨਾਲ ਕੰਮ ਕਰੇ।
ਕਿ ਹੁਣ ਜਿਹੜਾ ਪਾਈਪਲਾਈਨ ਦਾ ਕੰਮ ਸ਼ੁਰੂ ਕੀਤਾ, ਉਹ ਸਹੀ ਹੈ ਜਾਂ ਗਲਤ ਹੈ?
ਕੰਮ ਤਾਂ ਸਹੀ ਹੈ, ਬਟ ਇਹ ਇਹਨੂੰ ਪਲੈਨਿੰਗ ਕਰਨਾ ਚਾਹੀਦਾ ਇਹਨਾਂ ਨੂੰ ਕਿ ਵੀ ਇਹ ਅ, ਰਾਤ ਨੂੰ ਇਹ ਟਾਈਮ ਪਰ ਖੋਦ ਕੇ ਕੰਮ ਕਰੋ, ਦਿਨੇ ਸਾਰਾ ਕੰਮ ਖਰਾਬ ਹੋ ਰਿਹਾ। ਮੇਰਾ ਕਹਿਣ ਦਾ ਮਤਲਬ ਇਹ ਹੈ।
ਕਿਤੇ ਨਾ ਕਿਤੇ ਜਿਹੜੀ ਅਸੀਂ ਜਿਹੜੇ ਮਾਰਕੀਟ ਦੇ ਜਿਹੜੇ ਅਹ, ਕੀ ਨਾਮ ਹੈ ਦੁਕਾਨਦਾਰ ਨੇ, ਉਹਨਾਂ ਨੂੰ ਕਹਿੰਦੇ ਵੀ ਸਾਨੂੰ ਦਿਨੇ ਬੜੀ ਪ੍ਰੋਬਲਮ ਆਉਂਦੀ ਕਿ ਲੋਕਾਂ ਨੂੰ ਲਾਂਘਾ ਟਾਪਾ ਜਿਹੜਾ ਹੈ ਉਹ ਕਿਤੇ ਨਾ ਕਿਤੇ ਬੜਾ ਖਰਾਬ ਕਰ ਰਿਹਾ, ਕਿਉਂਕਿ ਗੱਡੀਆਂ, ਮੋਟਰਸਾਈਕਲ, ਵਹੀਕਲ ਜਿਹੜੇ ਲੰਘ ਰਹੇ ਆ, ਦੁਕਾਨਦਾਰਾਂ ਦੀ ਜਿਹੜੀ ਦੁਕਾਨਦਾਰੀ ਹੈ ਉਹ ਵੀ ਕਿਤੇ ਨਾ ਕਿਤੇ ਅਹ, ਇੱਕ ਪਾਸੇ ਦੇਖੀਏ ਖਰਾਬ ਹੁੰਦੀ ਅਹ, ਜਿਹੜੀ ਦਿਖ ਰਹੀ ਹੈ। ਭਾਈ, ਤੁਸੀਂ ਕੀ ਕਹਿਣਾ ਚਾਹੋਗੇ ਅਹ, ਜਿਹੜੇ ਐਮਐਲਏ ਸਾਹਿਬ ਨੇ ਜਿਹੜਾ ਬੜਾ ਵਧੀਆ ਕੰਮ ਸ਼ੁਰੂ ਵੀ ਕੀਤਾ ਉਹ ਕਿਤੇ ਨਾ ਕਿਤੇ ਚੰਗਾ ਵੀ ਹੋ ਜਾਂ ਮਾੜਾ ਨੂੰ ਕਿਸੇ ਨਜ਼ਰੀਏ ਨਾਲ ਦੇਖ ਰਹੇ ਹੋ ਤੁਸੀਂ?
ਨਹੀਂ ਨਹੀਂ ਕੰਮ ਤਾਂ ਠੀਕ ਹੈ, ਵਧੀਆ ਹੋ ਰਿਹਾ, ਲੇਕਿਨ ਕੁਛ ਬੰਦੇ ਪਰੇਸ਼ਾਨੀ ਹੋ ਰਹੀ ਹੈ ਦਿਨ ਕਰਕੇ। ਰਾਤ ਦਾ ਪਰੇਸ਼ਾਨੀ ਲੋਕਾਂ ਦੀ ਘਟ ਜਾਂਦੀ ਹੈ ਕੰਮ ਕਰਨ ਵਿੱਚ।
ਟ੍ਰੈਫਿਕ ਦੀ ਪਰੇਸ਼ਾਨੀ ਤੁਹਾਨੂੰ ਜਿਹੜੀ ਸਾਹਮਣਾ ਕਰਨਾ ਪੈ ਰਿਹਾ ਜਾਂ ਫਿਰ ਉਹਦਾ ਅਹ, ਜਿਹੜੇ ਕਸਟਮਰ ਵਗੈਰਾ, ਦੁਕਾਨਦਾਰ ਦੀ ਪ੍ਰੋਬਲਮ ਆ ਉਸ ਨੂੰ ਸਾਹਮਣਾ ਕਰਨਾ ਪੈ ਰਿਹਾ?
ਟ੍ਰੈਫਿਕ ਦੀ ਪਰੇਸ਼ਾਨੀ ਕਰਕੇ ਦਿੱਕਤ ਆ ਰਹੀ ਹੈ।
ਟ੍ਰੈਫਿਕ ਦੀ ਪਰੇਸ਼ਾਨੀ ਆ ਰਹੀ ਹੈ।
ਹਾਂਜੀ ਹਾਂਜੀ ਹਾਂਜੀ।
ਕਿਤੇ ਨਾ ਕਿਤੇ ਲੋਕਾਂ ਨੂੰ ਜਿਹੜਾ ਕੰਮ ਦੇ ਵਿੱਚ ਅਹ, ਰਾਹਤ ਵੀ ਆਏਗੀ। ਇਹਦਾ ਜਿਹੜਾ ਅਹ, ਅੱਗੇ ਜੇ ਆਪਾਂ ਦੇਖੀਏ, ਗੱਲਬਾਤ ਕਰੀਏ ਕਿ ਕੰਮ ਕਿਤੇ ਨਾ ਕਿਤੇ ਬਹੁਤ ਚੰਗੇ ਵੀ ਹੈ ਔਰ ਲੋਕ ਕਈਆਂ ਦਾ ਇਹ ਕਹਿਣਾ ਹੈ ਕਿ ਕੰਮ ਜਿਹੜਾ ਹੈ ਕਿ ਰਾਤ ਨੂੰ ਕਰਨਾ ਚਾਹੀਦਾ, ਦਿਨ ਵੇਲੇ ਬੜੀ ਹੀ ਪਰੇਸ਼ਾਨੀਆਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਜਿਹੜਾ ਬਿੱਲ ਪਾਸ ਹੋਇਆ ਸੀ ਭਾਈ, ਬਿਲਕੁਲ ਠੀਕ ਹੈ, ਤੁਸੀਂ ਕਹਿਣਾ ਚਾਹੁੰਦੇ ਭਾਜੀ, ਤੁਸੀਂ ਆਪਣਾ ਵਿਚਾਰ ਕੀ ਦੋਗੇ?
ਸਰ, ਦੇਖੋ, ਏਦਾਂ ਹੈ ਕਿ ਕੰਮ ਜਿਹੜਾ ਚੱਲ ਪਿਆ, ਨਾਲ ਦੀ ਨਾਲ ਜੇ ਪਾਈਪਾਂ ਪੈ ਕੇ ਜੇ ਬੰਦ ਹੋਵੇ ਤੇ ਦੁਕਾਨਦਾਰ, ਆਮ ਦੁਕਾਨਦਾਰਾਂ ਨੂੰ ਵੀ ਪ੍ਰੋਬਲਮ ਨਾ ਹੋਵੇ। ਹੁਣ ਜਿਵੇਂ ਕਈ ਤਾਂ ਸਾਰੇ ਕਿਰਾਏ ਤੇ ਬੈਠੇ ਨੇ, ਹੁਣ ਕਿਰਾਏਦਾਰਾਂ ਨੂੰ ਵੀ ਓਨਰ ਮੰਨ ਕੇ ਰਾਜੀ ਨਹੀਂ ਹੈਗਾ, ਤੇ ਇਸ ਕਰਕੇ ਦਿੱਕਤਾਂ ਛੋਟੀ ਮੋਟੀ ਨਹੀਂ ਹੈਗੀਆਂ, ਸਾਡੇ ਵਾਸਤੇ ਤਾਂ ਵੱਡੀਆਂ ਨੇ। ਜੇ ਤੁਸੀਂ ਧਿਆਨ ਨਾਲ ਵੇਖੋ ਕਿ ਅਹ, ਸ਼ੁਰੂ ਤੋਂ ਇਹਨਾਂ ਨੇ ਪਾ- ਪਾਈਪਾਂ ਪਾ ਹੀ ਨਹੀਂ ਰਹੇ, ਸਿਰਫ ਪੱਟੀ ਜਾ ਰਹੇ ਹੈ, ਤੇ ਇਹਦੇ ਨਾਲ ਕਾਫੀ ਦੁੱਖ ਨੁਕਸਾਨ ਆਮ ਜਨਤਾ ਨੂੰ ਵੀ ਹੋ ਰਿਹਾ ਤੇ ਜਿਹੜੇ ਦੁਕਾਨਦਾਰ ਉਹਨਾਂ ਨੂੰ ਵੀ ਹੋ ਰਿਹਾ। ਇਹ ਚੀਜ਼ ਸਰਕਾਰ ਨੂੰ ਸਮਝਣੀ ਚਾਹੀਦੀ ਹੈ ਤੇ ਆਉਣ ਨਾਲ ਪ੍ਰੋਬਲਮ ਵੀ ਕਾਫੀ ਹੋਊ।
ਤੁਸੀਂ ਸਰਕਾਰ ਨੂੰ ਕੀ ਅਪੀਲ ਕੀ ਕਰਨਾ ਚਾਹੁੰਦੇ ਹੋ ਕਿ ਜੇ ਉਹਦੇ ਤੇ ਕੰਮ ਸ਼ੁਰੂ ਕਰ ਦਿੱਤਾ ਗਿਆ ਉਸ ਤੋਂ ਬਾਅਦ ਹੁਣ ਦੇਖੋ, ਪਹਿਲਾਂ ਤਾਂ ਲੋ- ਜਿਹੜੀ ਆਪਾਂ ਸਰਕਾਰ ਨੂੰ ਦੋਸ਼ ਨਹੀਂ, ਉਹਨਾਂ ਨੇ ਕੰਮ ਹੀ ਨਹੀਂ ਕਰਵਾਇਆ, ਪਾਣੀ ਰੁਕ ਰਿਹਾ ਹੈ, ਸੜਕਾਂ ਖਰਾਬ ਨੇ ਜਾਂ ਹੋਰ ਬੜੇ ਕੁਛ ਨੇ। ਹੁਣ ਤਾਂ ਸਰਕਾਰ ਨੇ ਕੰਮ ਸ਼ੁਰੂ ਕਰਾਤਾ, ਹੁਣ ਸਰਕਾਰ ਦਾ ਕੀ ਦੋਸ਼ ਹੈ ਭਾਜੀ?
ਦੇਖੋ, ਕੰਮ ਤਾਂ ਦੇਖੋ ਸ਼ੁਰੂ ਕਰਾਉਣਾ ਚਾਹੀਦਾ ਸੀ ਪਹਿਲੇ ਦਿਨ ਤੋਂ। ਜਿਹੜੀਆਂ ਇਹਨਾਂ ਨੇ ਕਿਹਾ ਸੀਗਾ ਸਾਰੀ ਚੀਜ਼ਾਂ, ਵੋਟ ਲੈਣ ਵੇਲੇ ਕਿਹਾ ਸੀ ਅਸੀਂ ਸਭ ਕੁਝ ਤੁਹਾਨੂੰ ਸਹੂਲਤਾਂ ਪ੍ਰੋਵਾਈਡ ਕਰਾਂਗੇ। ਹੁਣ ਆਖਰੀ ਮੂਮੈਂਟ ਤੇ ਜਦ ਇਹਨਾਂ ਨੇ ਸਹੂਲਤ ਪ੍ਰੋਵਾਈਡ ਕਰੀ ਆ, ਉਹ ਵੀ ਲਾਸਟ ਮੂਮੈਂਟ ਤੇ, ਉਹਦੇ ਨਾਲ ਨਾਲ ਤੁਸੀਂ ਇਹ ਵੀ ਤਾਂ ਦੇਖੋ ਨਾ ਕਿ ਆਮ ਜਨਤਾ ਨੂੰ ਕਿੰਨੀ ਪ੍ਰੋਬਲਮ ਹੋ ਰਹੀ ਹੈ ਤੇ ਹੋਰ ਲੋਕਾਂ ਨੂੰ ਕਿੰਨੀ ਪ੍ਰੋਬਲਮ ਹੋ ਰਹੀ ਹੈ। ਸਾਡੇ ਵਰਗੇ ਜਿੰਨੇ ਦੁਕਾਨਦਾਰ ਹੈਗੇ ਆ, ਆਪਾਂ ਨੂੰ ਕਿੰਨੀ ਪ੍ਰੋਬਲਮ ਹੋ ਰਹੀ ਹੈ। ਪਹਿਲਾਂ ਹੀ ਕੰਮ ਦਾ ਜਿਹੜਾ ਸੀਗਾ, ਕੰਮ ਘੱਟ ਚੱਲ ਰਿਹਾ ਸੀਗਾ, ਹੁਣ ਇਹਦੇ ਕਰਕੇ ਥੋੜਾ ਹੋਰ ਘਟ ਗਿਆ, ਤੇ ਇਸ ਕਰਕੇ ਇਹ ਦਿਨੋਂ ਦਿਨ ਹੋਰ ਘਟਦਾ ਜਾਏਗਾ ਤਾਂ ਫਿਰ ਸਾਨੂੰ ਬਹੁਤ ਨੁਕਸਾਨ ਹੋਊਗਾ ਜੀ।
ਚਲੋ, ਦੂਜੇ ਪਾਸੇ ਜੇ ਆਪਾਂ ਗੱਲਬਾਤ ਕਰੀਏ, ਅਹ ਪੱਟਾ ਪਟਾਈ ਦਾ ਜਿਹੜਾ ਕੰਮ ਸ਼ੁਰੂ ਹੋ ਚੁੱਕਿਆ ਹੈ ਤੇ ਇੱਕ ਹੋਰ ਤਸਵੀਰ ਤੁਹਾਨੂੰ ਇਹਦੇ ਵਿੱਚ ਦਿਖਾਉਂਦੇ ਹਾਂ ਕਿ ਮਿੱਟੀ ਘੱਟਾ ਜਿਹੜਾ ਹੈ ਉਹ ਉੱਡ ਰਿਹਾ ਹੈ ਤੇ ਉਸ ਤੋਂ ਬਾਅਦ ਆਪਾਂ ਇੱਕ ਤਸਵੀਰ ਦਿਖਾਵਾਂਗੇ। ਭਾਜੀ, ਮਾੜਾ ਜਿਹਾ ਰਸਤਾ ਦਿੱਤਾ ਜਾਵੇ ਸਾਨੂੰ ਥੋੜਾ ਜਿਹਾ, ਆਰਾਮ ਨਾਲ ਹੌਲੀ ਹੌਲੀ ਮੇਰਾ ਭਰਾ ਜਾਓ ਤੁਸੀਂ। ਚਲੋ ਭਾਜੀ, ਆ ਜਾਓ, ਆ ਜਾਓ, ਆ ਜਾਓ ਭਾਜੀ। ਇੱਥੇ ਢਾਬਾ ਜਿਹੜਾ ਭਾਜੀ ਯਾਰ ਮਿੱਟੀ ਉੱਡ ਰਹੀ ਹੈ। ਇੱਕ ਤਸਵੀਰ ਅਹ, ਦਿਖਾਓ ਇੱਧਰ, ਜਿਹੜਾ ਕੈਮਰਾਮੈਨ ਨੂੰ ਕਹੋ ਮਾੜੇ ਸਰ ਇੱਧਰ ਨੂੰ ਆਓ, ਇੱਕ ਤਸਵੀਰ ਇਹ ਵੀ ਦਿਖਾਓ ਕਿ ਇੱਥੇ ਖਾਣੇ ਦਾ ਕੰਮ ਚੱਲ ਰਿਹਾ ਜਿਹੜਾ, ਉਹ ਕਿਤੇ ਨਾ ਕਿਤੇ ਮਿੱਟੀ ਇਸ ਫੂਡ ਵਿਭਾਗ ਦੇ ਵੱਲੋਂ ਗੱਲ ਕੀਤੀ ਉਹਨਾਂ ਨੇ ਵੀ ਕਿਹਾ ਗਿਆ ਸੀ, ਕਹਿੰਦੇ ਜਿਹੜਾ ਪੱਟਾ ਪਟਾਈ ਤੋਂ ਬਾਅਦ ਜਿਹੜਾ ਜਿਹੜਾ ਅਹ, ਤਸਵੀਰ ਇੱਕ ਦੇਖੋ, ਸਾਰਾ ਖਾਣ ਪੀਣ ਦਾ ਜਿਹੜਾ ਸਮਾਨ ਇੱਥੇ ਪਿਆ ਹੋਇਆ ਹੈ, ਰੋਟੀ ਢਾਬਾ ਚੱਲ ਰਿਹਾ ਹੈ, ਜਿਹੜੀ ਮਿੱਟੀ ਉੱਡ ਕੇ ਸਿੱਧੀ ਕਿਤੇ ਨਾ ਕਿਤੇ ਇਹਦੇ ਵਿੱਚ ਆ ਰਹੀ ਹੈ ਤੇ ਜੇ ਰੋਟੀ ਖਾਣ ਵਾਲੇ ਬੰਦੇ ਨੂੰ ਮਿੱਟੀ ਵਿੱਚ ਜਾਏਗੀ ਤਾਂ ਉਹ ਕਿਤੇ ਨਾ ਕਿਤੇ ਇਹਦਾ ਵੀ ਕੀ ਸੋਲੂਸ਼ਨ ਹੋ ਸਕਦਾ ਹੈ ਜਾਂ ਇਹਦਾ ਕੀ ਕੀਤਾ ਜਾਏ। ਫੂਡ ਵਿਭਾਗ ਨਾਲ ਅਸੀਂ ਗੱਲਬਾਤ ਹੋਈ ਵੀ ਇੱਕ ਜਿਹੜਾ ਸਵਾਲ ਹੈ ਬੜਾ ਅਹ, ਕਿਤੇ ਨਾ ਕਿਤੇ ਵਿਵਾਦਾਂ ਵਿੱਚ ਆਏਗਾ ਕਿ ਪਬਲਿਕ ਜਿਹੜੀ ਹੈ, ਜਿਹੜੇ ਲੋਕ ਇੱਥੇ ਰੋਟੀ ਖਾਣ ਆਉਂਦੇ ਆ, ਉਹ ਵੀ ਕਿਤੇ ਨਾ ਕਿਤੇ ਇਸ ਗੱਲ ਦਾ ਵੀ ਧਿਆਨ ਰੱਖਣ ਕਿ ਮਿੱਟੀ ਜਿਹੜੀ ਹੈ ਇੱਥੇ ਬਹੁਤ ਜ਼ਿਆਦਾ ਜਾਮ ਲੱਗ ਗਿਆ, ਪੱਟਾ ਪਟਾਈ ਦਾ ਕੰਮ ਸ਼ੁਰੂ ਹੋ ਚੁੱਕਿਆ, ਉਸ ਤੋਂ ਬਾਅਦ ਮਿੱਟੀ ਜਿਹੜੀ ਹੈ ਕਿਤੇ ਨਾ ਕਿਤੇ ਰੋਟੀ ਬਣਾਉਣਗੇ ਉੱਡੇਗੀ ਹਵਾ ਦੇ ਨਾਲ ਤੇ ਪਏਗੀ, ਇਹਦਾ ਨੁਕਸਾਨ ਵੀ ਜਿਹੜਾ ਆਮ ਪਬਲਿਕ ਨੂੰ ਕਿਤੇ ਨਾ ਕਿਤੇ ਹੋਏਗਾ। ਖਰੜ ਤੋਂ Armaan ਦੀ ਰਿਪੋਰਟ, ਮੋਹਾਲੀ।